<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 11 ਕੁ ਵੱਜਣੇ ਵਾਲੇ ਆ ਤੇ ਇਸ ਟਾਈਮ ਆਪਾਂ ਖੜੇ ਆ ਜੱਸੀ ਪਰ ਪਾਰ ਕਰਕੇ। ਹੋਟਲ ਆ ਕਲਿੰਗਾ ਹੋਟਲ। ਇਹ ਆ ਦੇਖੋ, ਇੱਥੇ ਖੜੇ ਆ ਤੇ ਹੁਣ ਪਰੌਂਠੇ ਪਰੌਂਠੇ ਖਾਦੇ ਆ ਜੀ। ਤੇ ਕਿੱਧਰ ਆ? ਅੱਛਾ, ਉੱਧਰ ਆ। ਤੇ ਗੁਰਿੰਦਰ ਬਾਈ ਬੈਠਾ।
ਉਹ ਆਪਣਾ ਕਿਆ ਕਹਿੰਦੇ ਆ, ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬੜਾ ਮਸ਼ਹੂਰ ਹੋਣਾ ਚਾਹੁੰਦਾ ਹਰੇਕ ਬੰਦਾ।
ਹਾਂ।
ਤੇ ਆਪਣੇ ਮਹਿਕਮੇ ਦਾ ਹੀ ਆ।
ਹਾਂ। ਓਏ, ਮੈਂ ਪਤਾ ਕਿਆ, ਰਾਤ ਮੈਂ ਜਦ ਵਲੌਗ ਐਡਿਟ ਕਰਦਾ ਤਾ, ਤੈਂ ਮੇਰੇ ਤੇ ਉਹ ਪਾਰਟ ਕਟਵਾ ਤਾ। ਕਹਿੰਦਾ ਵੀ ਰਹਿਣ ਦੇ, ਵੀ ਲੋਕ ਸਰਚ ਕਰ ਕਰਕੇ ਦੇਖਣ। ਹਾਂ।
ਉਹਨੇ ਆਪ ਹੀ ਸਮਝ ਜਾਣਾ।
ਹਾਂ।
ਟਿੱਕੀ ਟਿੱਕੀ ਛਿੱਕੀ।
ਹਾਂ।
ਤੇ ਦੇਖ, ਇਹ ਸਾਡਾ ਜਿਹੜਾ ਪ੍ਰੋਫੈਸ਼ਨ ਹੈ, ਇਹ ਬਹੁਤ ਵਧੀਆ ਪ੍ਰੋਫੈਸ਼ਨ ਹੈ।
ਹਾਂ। ਹਾਂ।
ਕੁਝ ਕੁ ਬੰਦਿਆਂ ਨੇ, ਇਹੋ ਜਿਹਿਆਂ ਨੇ, ਇਹਨੂੰ ਬਦਨਾਮ ਕਰਤਾ।
ਹਾਂ। ਹਾਂ। ਹਾਂ।
ਜਿਹੜੀ ਸਾਡੀ ਬਦਨਾਮੀ ਇਹ ਗਲ ਪੈ ਗਈ।
ਟੈਗ ਲੱਗ ਗਿਆ।
ਟੈਗ ਲੱਗ ਗਿਆ ਜੀ ਪੱਕਾ।
ਮੱਥੇ ਤੇ।
ਕਿਉਂ, ਜੇ ਕਿਸੇ ਨੂੰ ਮਿਲਦੇ ਭਾਵੇਂ ਵਿੱਚ ਬੰਦਾ ਮਿਲਦੇ ਆ ਸੋਫੀ।
ਸੋਫੀ ਆ। ਹਾਂ।
ਉਹ ਵੀ ਵਿਚਾਰੇ ਵਿੱਚ ਉਹਨਾਂ ਨੂੰ ਵੀ ਟੈਗ ਲੱਗ ਗਿਆ।
ਹਾਂ।
ਅਗਲਾ ਗੱਡੀ ਵਾਲੇ ਨੂੰ ਦੇਖ ਕੇ ਕਹਿੰਦਾ ਹੋਊਗਾ, ਹਰੇਕ ਹੀ ਕਹਿੰਦਾ, ਕਹਿੰਦਾ ਹੋਊਗਾ ਕਿ ਕਹਿੰਦੀ ਹੀ ਆ ਵੀ ਆਹ ਕਰ ਲੈਂਦੇ ਆ ਵੀ ਇਹ ਨਸ਼ਾ ਪੱਤਾ ਖਾ ਕੇ
ਤੂੰ ਤਾਂ ਜਾਮੇ ਹੋ ਗਿਆ।
ਹਾਂ।
ਚੱਲਦੇ ਹੋਣੇ।
ਹਾਂ।
ਕਿਤੇ ਮਾੜੀ ਜਿਹੀ ਗੱਡੀ ਨੂੰ ਕਿਸੇ ਨਾਲ ਟੱਚ ਹੋ ਜਾਵੇ, ਅਗਲਾ ਜਦੇ ਕਹਿੰਦਾ ਵੀ ਤੂੰ ਕਿਆ ਖਾਧਾ?
ਹਾਂ, ਬੋਲਦਾ ਰਹਿ ਹਾਂ।
ਤੇ ਉਹ ਬਾਈ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਚੀਜ਼ ਦਾ ਦੇਖ ਪਰਦਾ ਹੁੰਦਾ।
ਹਾਂ। ਵੈਸੇ ਤਾਂ ਅਸੀਂ ਉਹਦੇ ਨਾਲ ਕੰਟੈਕਟ ਕਰ ਏ ਲੈਣਾ ਇੱਕ ਅੱਧੇ ਦਿਨ ਚ, ਅੱਜ ਕਰ ਲਈਏ, ਸਵੇਰੇ ਕਰ ਲਈਏ।
ਜੇ ਕਿਸੇ ਚੀਜ਼, ਹਰ ਇੱਕ ਚੀਜ਼ ਦਾ ਪਰਦਾ ਹੁੰਦਾ।
ਹਾਂ।
ਉਹਨੂੰ ਕਿਸੇ ਬੰਦੇ ਨੇ ਕਿਹਾ ਵੀ ਤਾਂ ਵੀ ਤੂੰ ਆਹ ਚੀਜ਼ਾਂ ਨਾ ਦਿਖਾਇਆ ਕਰ।
ਹਾਂ। ਹਾਂ, ਉਹਨੇ ਵੀਡੀਓ ਪਾਤੀ ਉਹਦੀ।
ਉਹ ਪਤਾ ਮੂਹਰੇ ਤੇ ਕਿਆ ਕਹਿੰਦਾ?
ਹਾਂ।
ਕਹਿੰਦਾ ਤੁਸੀਂ ਦਾਰੂ ਹੀ ਬੰਦ ਕਰਾ ਦਿਓ। ਲੈ ਦੱਸ।
ਹਾਂ।
ਵੀ ਜੇ ਸਾਡੇ ਹੱਥ 'ਚ ਹੋਵੇ ਤਾਂ ਫਿਰ ਬਹੁਤ ਬੰਦ ਕਰਾ ਦਈਏ।
ਹਾਂ।
ਫਿਰ ਤੈਨੂੰ ਬੋਲਣਾ ਵੀ ਬੰਦ ਕਰਾ ਦਈਏ।
ਹਾਂ।
ਇਹ ਤਾਂ ਹੁਣ ਤੈਨੂੰ ਆਪੇ ਸਮਝਣਾ ਚਾਹੀਦਾ ਵੀ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ।
ਹਾਂ।
ਠੀਕ ਹੈ, ਇਹਦੇ ਨਾਲ ਬਦਨਾਮੀ, ਫਿਰ ਪਤਾ, ਫਿਰ ਦੂਈ ਗੱਲ, ਫਿਰ ਕਹਿੰਦੇ ਸਾਨੂੰ ਫਲਾਣੇ ਨੇ ਘੇਰ ਲਿਆ।
ਹਾਂ।
ਸਾਡੇ ਨਾਲ ਐਂ ਕਰਦਾ, ਫਿਰ ਉਹ ਹਾਂ, ਫਿਰ ਪਹਾੜੀਆ ਘੇਰਦਾ ਸਾਨੂੰ।
ਸਾਨੂੰ ਬਾਈ ਚੂਰੂ ਵਾਲਿਆਂ ਨੇ ਘੇਰ ਲਿਆ। ਹਾਂ।
ਫਿਰ ਦੇਖ ਲਓ ਤੁਸੀਂ, ਫਿਰ ਵੀਰ ਸ਼ਾਹਪੁਰ ਬਾਈ ਨੂੰ ਫੋਨ ਕਰਨਾ।
ਹਾਂ।
ਬਾਈ ਮਾੜਾ ਜਿਹਾ ਕਰ ਫਿਰ ਹੱਲ ਕੋਈ।
ਹਾਂ।
ਹੈਂ?
ਗੱਲ ਤਾਂ ਪੱਕੀ ਆ ਵੀ ਤੁਸੀਂ ਆਪਣਾ ਪਹਿਲਾਂ ਹੀ ਦੇਖ ਕੇ ਚੱਲੋ ਵੀ ਕੱਲ ਨੂੰ।
ਹਾਂ ਹਾਂ, ਇਹਦੇ ਨਾਲੋਂ ਚੰਗੀ ਗੱਲ ਹੈ ਤੁਸੀਂ ਪਰਦਾ ਰੱਖੋ, ਖਾਂਦੇ ਪੀਂਦੇ ਸਾਰੇ ਹੀ ਹੈ, ਕੋਈ ਇਹਦੇ ਵਿੱਚ
ਹਾਂ, ਇਧਰ ਹੀ ਰੱਖ ਦੋ ਇੱਕ ਹੋਰ।
ਲੁਕਣ ਛਿਪਣੇ ਵਾਲਾ ਤਾਂ ਕੰਮ ਨਹੀਂ ਹੈਗਾ, ਬਸ ਸਿਰਫ ਇੱਕ ਪਰਦਾ ਹੁੰਦਾ ਹੈ।
ਹਾਂ,
ਇਹ ਚੀਜ਼ਾਂ ਨੇ ਸਾਨੂੰ ਬਦਨਾਮੀ ਬਹੁਤ।
ਬਦਨਾਮੀਆਂ ਦੇਣੀ ਹੈ, ਕੋਈ ਐ ਨਹੀਂ ਹੈਗਾ ਵੀ ਹਾਂ ਤੁਹਾਡੇ ਕੋਈ ਇੱਜ਼ਤ ਕਰੂਗਾ, ਤੁਹਾਡੇ ਹਾਰ ਪਾਊਗਾ, ਹਾਂ ਵੀ ਭਾਈ ਇਹ ਮਾਲਕਾਨੇ ਆ, ਇਹਨਾਂ ਦੇ ਹਾਰ ਪਾਓ।
ਹਾਂ,
ਬਦਨਾਮੀ ਹੋ ਆ, ਅੱਜ ਹੋ ਜਾਵੇ ਕੱਲ ਹੋ ਜਾਵੇ, ਠੀਕ ਹੈ ਨਾ।
ਉਹ ਤਾਂ ਹੋਈ ਵੀ ਹੋਈ ਹੈ। ਫਿਰ ਰਹਿੰਦ ਖੂੰਹਦ ਇਹੋ ਜਿਹੇ ਬੰਦੇ ਸਾਡੇ ਆਪਣੇ ਬੰਦੇ ਹੀ ਨਾਲ ਹੋ ਕੇ ਕਰਾਉਣੇ, ਫਿਰ ਅਸੀਂ ਕਿਸੇ ਨੂੰ ਕਿਆ ਕਹਿਣਾ।
ਉਹ ਸਪੋਰਟ ਕਰਦੇ ਆ ਆਲੇ, ਕਹਿੰਦੇ ਲੈ ਜੇ ਇਹਨੂੰ ਕਿਸੇ ਨੇ ਕੁਝ ਕਿਹਾ ਤਾਂ ਅਸੀਂ ਆਵਾਂਗੇ ਵਿੱਚ।
ਹਾਂ, ਇਹ ਵੀ ਆਈ ਵੀ।
ਵੀ ਜਦ ਮੇਰੀ ਗੱਲ ਸੁਣੋ, ਜਦੋਂ ਫੜਿਆ ਗਿਆ ਜਦ ਤੁਸੀਂ ਫੋਨ ਵੀ ਨਹੀਂ ਚੱਕਣਾ ਉਹਦਾ, ਠੀਕ ਹੈ ਨਾ, ਵੀ ਹਾਂ ਵੀ ਭਾਈ ਮੈਂ ਇੱਥੇ ਚੂਰੂ ਵਾਲਿਆਂ ਨੇ ਚੱਕ ਲਿਆ ਜਾਂ ਇਹਨਾਂ ਨੇ ਚੱਕ ਲਿਆ, ਕੁਰੂਕਸ਼ੇਤਰ ਵਾਲਿਆਂ ਨੇ ਚੱਕ ਲਿਆ, ਠੀਕ ਹੈ ਨਾ।
ਹਾਂ,
ਫੋਨ ਵੀ ਨਹੀਂ ਚੱਕਣਾ, ਤੁਸੀਂ ਕਹਿਣਾ ਨਾ ਬਾਈ ਅਸੀਂ ਤਾਂ ਜਾਣਦੇ ਨਹੀਂ, ਅਸੀਂ ਤਾਂ ਜੀ ਉੱਦਾਂ ਗੱਲ ਕਰਦੇ ਤੇ।
ਵਿੱਚ ਬੰਦੇ ਪਤਾ ਕਿਆ ਕਰਦੇ ਆ, ਦੇਖ ਹੁਣ ਪੈਗ ਪੂਗ ਵੀ ਲਾਉਂਦੇ ਆ ਹੋਟਲ ਪਰ ਆ ਕੇ, ਚੱਲ ਆਪਾਂ ਹੁਣ ਬੈਠੇ ਆ ਬੰਦੇ ਕਹੂੰਗੇ ਲਿਆ ਬਈ ਆਰਡਰ ਉਹਦੇ ਸਾਹਮਣੇ।
ਹਾਂ ਹਾਂ
ਇਹ ਚੀਜ਼ਾਂ ਵੀ ਨਹੀਂ ਕਰਨੀਆਂ ਚਾਹੀਦੀਆਂ। ਹੋਟਲ ਵਾਲੇ ਨੂੰ ਪਤਾ ਕਿਆ ਲੱਗ ਜਵੇ ਵੀ ਤੁਸੀਂ ਕਿਆ ਖਾਧਾ ਪੀਤਾ। ਹੋਟਲ ਵਾਲਿਆਂ ਨੂੰ ਤਾਂ ਮਤਲਬ ਹੀ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦੇਣਾ ਚਾਹੀਦਾ ਵੀ ਤੁਸੀਂ ਕਿਆ ਖਾਇਆ ਪੀਆ ਹੈ।
ਹਾਂ ਹਾਂ,
ਵੀ ਆਪਣਾ ਪਰਦਾ ਏ, ਗੱਡੀ 'ਚ ਬੈਠ ਕੇ ਆਪਣਾ ਜੋ ਮਰਜ਼ੀ ਭਾਈ ਕਰੋ।
ਸਹੀ ਗੱਲ ਆ।
ਪਤਾ ਤਾਂ ਹੁਣ ਹੈ ਹੀ ਹੈ, ਹਾਂ, ਪਤਾ ਤਾਂ ਹੈ ਹੀ ਹੈ ਵੀ ਖਾਂਦੇ ਪੀਂਦੇ ਆ, ਫਿਰ ਵੀ ਚੱਲ ਇੱਕ ਪਰਦਾ ਹੁੰਦਾ ਹਰ ਇੱਕ ਚੀਜ਼ ਦਾ ਜਿਹੜਾ ਸਾਨੂੰ ਰੱਖਣਾ ਚਾਹੀਦਾ।
ਪਰਦੇ 'ਚ ਹੀ ਰੱਖੋ। ਹਾਂ ਹਾਂ
ਇਹ ਕੋਈ ਨਵੀਂ ਗੱਲ ਨਹੀਂ ਵੀ ਜਿਹੜੀ ਨਵੀਂ ਚੀਜ਼ ਤਾਂ ਹੈ ਨਹੀਂ ਵੀ ਦਿਖਾ ਰਿਹਾ ਤੂੰ।
ਹਾਂ, ਇਹ ਤਾਂ ਸਦੀਆਂ ਤੋਂ ਚੱਲਦੀ ਆਈ ਆ, ਠੀਕ ਹੈ ਨਾ।
ਐ ਇੰਨਾ ਤੇਜ਼ ਆ, ਫਲਾਣਾ ਤੇਜ਼ ਆ, ਠੀਕ ਹੈ ਤੂੰ ਤੇਜ਼ ਆ ਤੂੰ, ਹਾਂ ਐਂ ਬੋਲਦਾ।
ਵਧੀਆ ਖਾਂਦੇ ਆ, ਵਧੀਆ ਵਧੀਆ ਦਿਖਾਈ ਦਾ, ਇਹਦਾ ਕੋਈ ਫਾਇਦਾ ਨਹੀਂ।
ਹਾਂ,
ਆ ਬਾਈ ਉਹ ਉੱਥੇ ਪੈ ਮੰਜੇ ਪਰ।
ਇਹਨੂੰ ਬੰਦ ਕਰ ਲਾ ਅੱਜ, ਉਹਨਾਂ ਲੋਕਾਂ ਕਹਿਣਾ ਭਾਜਾ ਨੇ ਧਰਨਾ ਹੀ ਪੈ ਗਿਆ।
ਲੈ ਜਿੱਦਾਂ ਦੇ ਹੈਗੇ ਉਦਾਂ ਦੇ ਹੀ ਹੈ, ਫਿਰ ਕਿਆ ਹੋ ਗਿਆ ਇਹਦਾ? ਹਰੇਕ ਨਾਲ, ਮੇਰੇ ਨਾਲ ਵੀ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ ਦੁੱਖ ਸੁੱਖ ਤਾਂ। ਪੈ ਉਰੇ। ਲਓ ਜੀ ਮਿੱਤਰੋ, ਟਾਈਮ ਹੋ ਗਿਆ 10:52 ਮਿੰਟ। ਮੈਂ ਕਿਹਾ ਕਿਤੇ ਪੁਲਿਸ ਵਾਲੇ ਖੜੇ ਆ। ਤੇ ਚੱਲ ਪਏ ਆਪਾਂ। ਤੇ ਆਹ ਦੇਖੋ ਇੱਧਰ ਮਿੰਟੂ ਬਾਈ ਨੇ ਕਲਾਕਾਰੀ ਕਰੀ ਗੁਰਿੰਦਰ ਬਾਈ ਵਾਲੀ ਗੱਡੀ ਪਰ। ਅਗਾ ਉਹਨਾਂ ਨੇ ਆਪ ਲਾਈ ਐ,
ਨਹੀਂ, ਉਹ ਆਪ ਲਾ ਕੇ ਲਵਾਈ ਉਹਨੇ,
ਪਰ ਮਹਿੰਗੀ ਲਾ ਗਏ ਟੇਪ ਬਾਈ। ਆਹਾ ਹੈਂ, ਇੰਨੀ ਕੁ ਟੇਪ ਆਰਾ
ਮਨਾ ਕਰਿਆ ਸੀ ਮੈਂ।
ਸਾਈਡਾਂ 'ਚ ਪਾਸਿੰਗ ਵਾਲੀ ਕਿਤੇ ਕਿਤੇ ਲਾਈ ਹੈ ਨਾ, ਖਾਨਿਆਂ 'ਚ, ਚਾਰ ਪੰਜ ਖਾਨਿਆਂ 'ਚ ਲਾਈ। ਪੈਸੇ ਲੈ ਗਿਆ 1000 ਰੁਪਈਆ। 1000 ਰੁਪਈਏ ਦੀ ਟੇਪ ਇਹਦੇ ਨਾਲ ਦੀ ਕਹਿਣਾ ਮੈਂ, 3M ਨਹੀਂ, 1000 ਰੁਪਈਏ ਦੀ ਟੇਪ ਮੈਂ ਸਾਰੇ ਡੰਡਿਆਂ ਡੁੰਡਿਆਂ ਨੂੰ ਲਾ ਦੇਣੀ ਤੀ, ਔਰ ਪਿੱਛੇ ਡਾਲੇ ਪਰ ਫੇਰ ਵੀ ਬਚ ਜਾਣੀ ਤੀ। ਹੁਣ ਲਾਵਾਂਗੇ, ਚਿੱਟੀ ਟੇਪ ਲਾਵਾਂਗੇ ਆਪਾਂ ਇਹਦੇ ਤੇ, ਇਹ ਵੀ ਪਿੱਛੇ ਦੇ ਆਪਣੇ ਵਰਗੀ ਕਰ ਲੈਣੀ ਐ। ਲਓ ਵੀ ਮਿੱਤਰੋ, ਕਿਉਂਝਰ ਪਹੁੰਚ ਗਏ ਤੇ ਹੁਣ ਬਾਈਪਾਸ ਤੇ ਜਾਵਾਂਗੇ ਤੇ ਯੂਰੀਆ ਵੀ ਦੇਖਦੇ ਆਂ ਅੱਗੇ, ਯੂਰੀਆ ਵੀ ਪਵਾਉਣਾ ਆਪਾਂ ਨੇ। ਡੈਪ ਵੀ ਕਹਿ ਦਿੰਦੇ ਆ ਇਹਨੂੰ। ਤੇ ਫੁੱਲ ਕਰਾ ਲਵਾਂਗੇ ਟੈਂਕੀ। ਤੇ ਹੁਣ ਬਾਈ ਗਰਮੀ ਆ ਬਹੁਤ ਆ, ਤਾਂ ਦੁਪਹਿਰੇ ਨੂੰ ਤਾਂ ਗੱਡੀ ਖੜ੍ਹੀ ਕਰ ਦਵੇ 12-1 ਵਜੇ, ਮੁੜ ਕੇ 4 ਵਜੇ ਮਾਰੇ ਗੇਅਰ ਫਿਰ, 4-5 ਵਜੇ। ਉਹ ਗੱਡੀਆਂ ਦਿਖਦੀਆਂ ਪਈਆਂ ਨਾ ਅੱਗੇ, ਉਹ ਚੜ੍ਹਦੀਆਂ, ਉਹ ਉੱਥੇ ਚੜ੍ਹਨਾ ਆਪਾਂ ਨੇ। ਇੱਥੋਂ ਮੋੜ ਲਵਾਂਗੇ। ਪਹਿਲਾਂ ਆਪਾਂ ਅੱਗੇ ਪੁਲ ਦੇ ਥੱਲੇ ਤੇ ਘੁੰਮ ਜਾਂਦੇ ਆ, ਪਰ ਐਤਕੀਂ ਇੱਧਰ ਨੂੰ ਜਾਵਾਂਗੇ। ਹੁਣ ਸਾਰਾ ਪਹਾੜ ਚੜ੍ਹਨਾ ਉਹਦੇ ਵਾਲਾ। ਦੇਖੋ ਜੀ ਮਿੱਤਰੋ, ਕਿਉਂਝਰ ਸ਼ਹਿਰ। ਇਹ ਸੂਈ ਪੂਰੀ ਪਹੁੰਚ ਹੋਈ ਵੀ ਆ। ਆਟੋ ਰੀਜਨ ਔਨ ਹੋਇਆ ਵਾ ਕੁਛ, ਤਾਂ ਕਰਕੇ ਵੀ ਗਰਮ ਰਹਿੰਦੀ ਆ, ਐਸ ਕਰਕੇ। ਚੜ੍ਹ ਜਾ ਚੜ੍ਹਾਈਆਂ, ਤੰਗ ਨਾ ਕਰੀਂ, ਤੇਲ ਪਾਣੀ ਪੀਂਦੀ ਹੋਈ ਸੰਗ ਨਾ ਕਰੀਂ।
ਮੈਂ ਕਿਹਾ, ਤੁਹਾਡੇ ਕੋਲ ਕਾਹਦੇ ਪੈਸੇ?
ਆਹ ਦੇਖ ਕਿੱਥੇ ਖੜਿਆ, ਵੀਡੀਓ ਲੱਗ ਰਿਹਾ ਬਣਾਉਣ। ਇਹ ਹਿੱਲ ਹੁੱਲ ਤਾਂ ਨਹੀਂ ਗਿਆ? ਹੈਂ? ਆਹ ਦੇਖੋ। ਲੈ। ਕਰਦਾ ਕੀ ਗਿਆ ਹੈਂ?
ਪਤਾ ਨਹੀਂ।
ਖਾਲੀ ਰੋਡ ਦੀ ਉਹ ਬਣਾ ਰਿਹਾ ਯਾਰ। ਜਾਂ ਤਾਂ ਕੋਈ ਗੱਡੀ ਗੁੱਡੀ ਜਾਂਦੀ ਹੋਣੀ ਇੱਧਰ ਤੇ।
ਆਹ ਗੱਡੀ ਦੇ ਲੈਦਰਾਂ 'ਚ ਧੂੰਆਂ ਦੇਖੋ ਬਾਈ। ਹਾਂ, ਤੇਰੇ ਯਾਰ ਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ ਵੀ ਮੁਸਕਾਰੀ ਹੈ। ਬ੍ਰੇਕ ਮਾਰਦਾ ਨਾ। ਤੇ ਗੁਰਿੰਦਰ ਬਾਈ ਕਹਿੰਦਾ ਪਹਾੜ ਦਾ ਪਾਣੀ ਪੀ ਕੇ ਜਾਣਾ। ਹੁਣ ਪਾਣੀ ਲੱਭਦੇ ਪਏ ਆ ਪਹਾੜ 'ਚ ਵੀ ਕਿਤੇ ਮਿਲ ਜਵੇ ਜੇ। ਇੱਥੇ ਨੂੰ ਹੋ ਸਕਦਾ, ਪਰ ਨਹੀਂ, ਇੱਥੇ ਵੀ ਨਹੀਂ ਹੈ।
ਓਏ ਹੋਏ। ਮਹਾਰਾਜ ਸੱਚੇ ਪਾਤਸ਼ਾਹ, ਸ਼ਾਂਤੀ ਰੱਖਿਓ ਦਾਤਾ ਜੀ, ਮਿਹਰ ਭਰਿਆ ਹੱਥ ਰੱਖਿਓ ਸਾਰੇ ਡਰਾਈਵਰਾਂ ਤੇ। ਜਿੱਥੇ ਨੂੰ ਪੁਲੀਆਂ ਜੀਆਂ ਹੁੰਦੀਆਂ ਨਾ, ਇੱਥੇ ਨੂੰ ਹੋ ਸਕਦਾ ਪਾਣੀ। ਲਓ ਜੀ ਮਿੱਤਰੋ, ਰਾਜਸਥਾਨੀ ਹੋਟਲ ਤੇ ਪਹੁੰਚ ਗਏ ਤੇ ਪਿੱਛੇ ਰੁਕੇ ਸੀਗੇ ਆਪਾਂ, ਮਿੰਟੂ ਨੂੰ ਦਵਾਉਣੀ ਸੀਗੀ ਦਵਾਈ ਵੀ। इसको लूज मोशन ਲੱਗ ਗਏ। ਲੂਜ ਮਤਲਬ ਢਿੱਲਾ, ਮੋਸ਼ਨ ਮਤਲਬ ਟੱਟੀਆਂ, ਢਿੱਲੀਆਂ ਟੱਟੀਆਂ, ਢਿੱਲੀਆਂ ਟੱਟੀਆਂ ਲੱਗ ਗਈਆਂ।
ਹਾਂ।
ਟੱਟੀਆਂ ਢਿੱਲੀਆਂ ਹੋ ਗਈਆਂ ਈ। ਵਾਹ ਬਈ ਵਾਹ, ਉਹ ਉੱਥੇ ਲਾ ਦਿੰਦਾ ਛਾਵਾਂ 'ਚ।
ਛਾਂ ਸੀ ਉੱਥੇ ਨਾ ਲਾ।
ਉਰੇ ਛਾਂ ਕਿੱਥੇ ਹੈ? ਧੁੱਪ ਤਾਂ ਹੈਗੀ। ਅੱਗੇ ਨੂੰ ਛਾਂ ਹੈ।
ਪੇਡੇ ਥੱਲੇ ਆ ਗੱਡੀ ਉਰੇ ਵੀ, ਫਿਰ ਉੱਥੇ ਕਹਿੰਦਾ ਉੱਥੇ ਲਾ ਦੇ।
ਉੱਥੇ ਲਾ ਦੇ ਛਾਵਾਂ 'ਚ। ਯਾਰ ਹੋਰ ਇਹ ਆਣ ਦੇ, ਜਾਣ ਦੇ। ਵਾਹ ਬਈ ਵਾਹ, ਵਾਹ। ਨਹੀਂ ਯਾਰ, ਤੇਰਾ ਘੋੜੇ ਵਰਗਾ। ਸਤਿ ਸ੍ਰੀ ਅਕਾਲ ਜੀ, ਬੱਚਿਆਂ ਨੂੰ ਪਿਆਰ ਜੀ। ਹਾਂ, ਐਸਾ ਨਾ ਹੁਣ ਲੱਗੀ ਨਾ ਠੰਡੀ ਜਗ੍ਹਾ, ਠੰਡੀ ਠੰਡੀ।
Cool cool.
Cool cool. ਤੇ ਮਿੱਤਰੋ, ਖਾਂਦੇ ਆ ਹੁਣ ਰੋਟੀਆਂ। ਗੁਰਿੰਦਰ ਬਾਈ ਕਹਿੰਦਾ ਰੋਟੀ ਖਾਣੀ ਕਿ ਖੀਰ ਖਾਣੀ? ਮੈਂ ਕਿਹਾ ਦੋਏ ਚੀਜ਼ਾਂ ਚੱਕ ਦਾਂਗੇ ਦੋਏ, ਤੂੰ ਲਿਆ ਸਹੀ ਇੱਕ ਵਾਰੀ। ਹਾਂ ਮਿੱਤਰੋ, ਫਿਲਟਰ ਸਾਫ਼ ਹੋ ਰਿਹਾ ਆਪਣੀ ਗੱਡੀ ਦਾ। ਹਾਂ, ਬਦਲਾਣੇ ਵਾਲਾ ਹੋ ਗਿਆ ਫਿਲਟਰ ਇਹਦਾ। ਨਹੀਂ ਏਜੰਸੀ ਜਾਵਾਂਗੇ ਨਾ, ਹੁਣ ਕਹਾਂਗੇ ਵੀ ਫਿਲਟਰ ਬਦਲੋ ਇਹਦਾ ਹੁਣ। ਤੇ ਗਰੀਸ ਵੀ ਹੈਗੀ ਆ ਉਰੇ ਪ੍ਰੈਸ਼ਰ ਵਾਲੀ, ਉਹ ਵੀ ਕਰਾ ਦਾਂਗੇ ਆਪਾਂ। ਇਹ ਤਾਂ ਆ ਕੇ ਪੈ ਗਏ। ਹਾਂ ਭਾਈ।
ਮਾਮੇ ਦਾ ਮੁੰਡਾ ਕਾਲੇ ਦਾ।
आराम फरमा रहे हैं, हैं? आराम फरमा रहे हैं, आराम।
ਉਹ ਦਿੱਤਾ ਆਰਡਰ।
क्या बुलवाया?
ਸੇਵ ਭਾਜੀ।
ਆਏ ਹਾਏ।
ਦਾਲ।
ਆਏ ਹਾਏ।
ਰਾਇਤਾ।
ਆਏ ਹਾਏ। ਇੱਧਰ ਭਾਈ ਸਾਹਿਬ ਕਹਿੰਦੇ ਲੱਸੀ ਪੀਣੀ ਹੈ।
ਹੈਂ?
ਪੀਆਂਗੇ।
ਹਾਂ। ਓਏ ਮਿੱਤਰੋ, ਟਾਈਮ ਹੋ ਗਿਆ 5 ਵੱਜ ਕੇ 35 ਮਿੰਟ ਤੇ ਆਪਾਂ ਹੁਣ ਇੱਥੋਂ ਹੀ ਸ਼ੀਸ਼ੇ ਸ਼ੂਸ਼ੇ ਸਾਫ਼ ਕਰਕੇ ਇੱਕ ਵਾਰੀ ਜੀ ਫੇਰ ਇਹ ਚੱਲਾਂਗੇ ਅੰਦਰ ਲੈ ਕੇ ਬਾਬੇ ਦਾ ਨਾਮ। ਵਾ ਫਿਰ ਚੱਲਦੇ ਆਂ ਠੰਡੇ ਠੰਡੇ, ਦੱਬ ਦਾਂਗੇ ਗੱਡੀ। ਹੈਂ?
ਉਹ ਮਖਾਂ ਇਹਦਾ ਗੇਅਰਾਂ ਦਾ ਝਾਕਾ ਜਿਹਾ ਕਢਾਵਾਂ।
ਹਾਂ, ਤੇ ਕਿਉਂਕਿ ਰਾਜੂ ਉਸਤਾਦ ਨੇ ਚਲਾਈ ਹੈ ਗੱਡੀ ਦੂਜੀ, ਉਹ ਆਪਣਾ ਛੇ ਟਾਇਰੀ ਹੋ ਗਈ, ਬੱਸ ਹੋ ਗਈ ਹਨਾ। 10 ਗੇਅਰਾਂ ਵਾਲੀ ਗੱਡੀ ਬਾਈ ਨੇ ਚਲਾਈ ਨਹੀਂ। ਗੁਰਿੰਦਰ ਬਾਈ ਕਹਿੰਦਾ ਵੀ ਗੇਅਰਾਂ ਦਾ ਝਾਕਾ ਜਿਹਾ ਨਿਕਲ ਜੂਗਾ ਨਾਲੇ, ਵੀ ਹੁਣ ਨਾਲੇ ਪਲੇਨ ਆ ਉਰੇ। ਤਾਂ ਤਾਰ ਤਾਰ ਸਿੱਟ ਤੇ ਕਹਿੰਦੇ ਅਸੀਂ ਇਹੋ ਜਿਹੇ। ਉਹ ਮਾ ਹਾਰਨ ਮਾਰਦਾ ਜਾਂਦਾ, ਕਹਿੰਦੇ ਤਾਰ ਤਾਰ ਸਿੱਟ ਤੇ ਅਸੀਂ।
ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨ ਹੋਈ।
ਲਓ ਵੀ ਮਿੱਤਰੋ, ਟਾਈਮ ਹੋ ਗਿਆ 7 ਵੱਜ ਕੇ 53 ਮਿੰਟ ਤੇ ਮੈਂ ਹੁਣ ਘਾਟ ਜੇ 'ਚ ਪਹੁੰਚਣੇ ਵਾਲੇ ਆ ਜੰਗਲ 'ਚ ਤੇ ਸਿੰਗਲ ਰੋਡ ਸਟਾਰਟ ਹੋ ਜਾਣਾ। ਤੇ ਸੰਬਲਪੁਰ ਰਹਿ ਗਿਆ ਇੱਥੋਂ 67 ਕਿਲੋਮੀਟਰ ਦਾ ਬੋਰਡ ਆਇਆ ਸੀਗਾ ਪਿੱਛੇ। ਤੇ ਸੰਬਲਪੁਰ ਤੋਂ ਮੈਂ ਕਿਹਾ 8-10 ਕਿਲੋਮੀਟਰ ਪਹਿਲਾਂ ਹੀ ਹੈ ਟਾਟਾ ਦੀ ਏਜੰਸੀ, ਉੱਥੋਂ ਪਵਾਵਾਂਗੇ ਯੂਰੀਆ। ਫਿਲਹਾਲ ਦੋ ਡੰਡੇ ਪਏ ਆ ਆਪਣੇ ਕੋਲ। ਤੇ ਫੇਰ ਖਾਂਡਵੇ ਤੱਕ ਇੱਕ ਵਾਰੀ ਲੋਡ ਪਊਗੀ, ਫੇਰ ਪਵਾ ਲਾਂਗੇ ਵੈਸੇ ਤਾਂ। ਤੇ ਪਿੱਛੇ ਪਿੱਛੇ ਆ ਰਿਹਾ ਹੈ ਗੁਰਿੰਦਰ ਬਾਈ। ਗੁਰਿੰਦਰ ਬਾਈ ਅੱਜ ਸਾਈਡ 'ਚ ਬੈਠਾ, ਰਾਜੂ ਉਸਤਾਦ ਗੱਡੀ ਚਲਾ ਰਿਹਾ। ਲੈ ਮਿੱਤਰੋ, ਰੋਡ ਬਣ ਗਿਆ ਹੈ ਐਨ। ਹੋਰ ਇਹ ਟੋਟਾ ਰਿਹਾ ਵਾ ਤਾਂ ਐਨ ਨਵਾਂ ਬਣ ਗਿਆ ਘਾਟ ਵਾਲਾ। ਆਹ ਹੋਟਲ 'ਤੇ ਵੀ ਖੜਾ ਤਾ ਹਨਾ ਮਿੰਟੂ ਤੂੰ ਇੱਕ ਵਾਰੀ, ਪਤਾ ਨਹੀਂ ਆਹ ਕੋ ਅੱਗੇ ਪੰਪ ਪਰ ਉਹਦਾ HP ਕਾ ਤਾ, ਅਗੇ ਇੰਡੀਅਨ ਆਇਲ ਕਾ ਤਾ।
ਹਾਂ, ਉਹ ਤਾਂ ਯਾਰ ਚਾਲੂ ਦਾ ਫਿਰ ਉਹ ਅੱਗੇ ਆ ਮੇਰੇ ਖਿਆਲ। ਓਏ ਮਿੱਤਰੋ, ਸੰਬਲਪੁਰ ਤੋਂ ਪਹਿਲਾਂ ਯੂਰੀਆ ਲੱਗਿਆ ਪਵਾਉਣ। ਟਾਟਾ ਦੀ ਏਜੰਸੀ ਹੈ ਇਹ। पूरी रात खुला रहता है?
3 4, हाँ।
24 घंटे?
Mobile number?
ਹਾਂ, ਏਜੰਸੀ ਸੰਬਲਪੁਰ ਤੋਂ 8-10 ਕਿਲੋਮੀਟਰ ਪਹਿਲਾਂ ਹੋਣੀ ਆ ਬਸ। ਹਾਂ ਭਾਈ, ਯੂਰੀਆ ਇਨ ਦਾ ਹਾਊਸ। ਮਾੜੀ ਜਾਲੀ ਗਿਰੀ ਵੀ ਹੈ ਇਹਦੇ ਵਿੱਚ, ਉਹ ਨਹੀਂ ਕਢਾਣੇ ਦਾ ਟਾਈਮ ਲੱਗ ਰਿਹਾ। ਜ਼ੀਰੋ। ਖੋਲ ਦਿਆ। ਔਰ ਇਹ ਹੈ 50 ਰੁਪਏ। 35।
कितना तक आ जाएगा?
35-40 के बीच बीच में आएगा। दो डंडे हैं। ਲਓ ਜੀ ਮਿੱਤਰੋ, 40 ਲੀਟਰ 50 ਪੁਆਇੰਟ ਪੈ ਗਿਆ 2075 ਰੁਪਏ ਦਾ, 50 ਰੁਪਏ ਦੇ ਹਿਸਾਬ ਨਾਲ।
ਚੇਂਜ ਨਹੀਂ?
ਚੇਂਜ ਨਹੀਂ ਹੈ। ਚੇਂਜ ਉੱਤੋਂ ਤੋਂ ਪਹਿਲੇ ਹੀ 50 ਉਹ ਦੇ ਦਿੱਤਾ ਨਾ 75 ਦਾ। ਇੱਥੇ ਹੀ ਮੋੜ ਲਵਾਂਗੇ ਗੱਡੀ ਆਪਾਂ ਹੁਣ, ਕਿਉਂਕਿ ਜਾਣਾ ਤਾਂ ਆਪਾਂ ਨੇ ਫੇਰ ਵਾਪਸੀ ਹੈ। ਕਿੱਦਾਂ ਹੁਣ ਰਿਮ ਠੀਕ ਰਹਿੰਦੇ? ਹੁਣ ਐਨ ਠੰਡੇ ਰਹਿੰਦੇ ਆ।
ਇੱਥੋਂ ਹੀ ਮੁੜ ਜਾਣੀ ਆ।
ਹੈਂ? ਹਾਂ, ਇੱਥੋਂ ਹੀ ਮੋੜ ਲਾਂਗੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ 11:30 ਤੇ ਸੰਬਲਪੁਰ ਪਾਰ ਕਰਕੇ ਹੋਟਲ ਆ ਰਾਜਸਥਾਨੀ ਦਾ। ਆਹਾ, ਸਾਹਮਣੇ ਚੌਧਰੀ ਰਾਜਸਥਾਨੀ ਢਾਬਾ। ਤੇ ਇੱਥੇ ਹੁਣ ਆਪਾਂ ਰੋਟੀ ਖਾ ਕੇ ਪੈ ਜਾਂਗੇ ਤੇ ਮਿੰਟੂ ਹੋਣ ਚਲਾਣਗੇ ਗੱਡੀ ਜਿੱਥੇ ਤੱਕ ਚੱਲੀ। ਤੇ
ਮਿੰਟ ਹੋਰ ਰੁਕ ਜਾ, ਉਹ 1 ਮਿੰਟ 12 12 ਹੋ ਜਾਣਗੇ।
ਲਓ ਵੀ ਮਿੱਤਰੋ, ਟਾਈਮ ਹੋ ਗਿਆ 12 ਵੱਜ ਕੇ 12 ਮਿੰਟ।
11 ਹੋ ਗਏ, 12 12 ਹੋਣ ਵਾਲੇ ਨੇ।
11 ਵੱਜ ਕੇ, 12 ਵੱਜ ਕੇ 12 ਮਿੰਟ ਹੋਣੇ ਵਾਲੇ ਆ। ਤੇ ਉਹ ਰਾਜਸਥਾਨੀ ਦੇ ਹੋਟਲ ਤੇ ਰੁਕੇ ਤੇ ਉੱਥੇ ਸਾਨੂੰ ਸਿਸਟਮ ਜਿਹਾ ਠੀਕ ਨਹੀਂ ਲੱਗਿਆ। ਤੇ ਹੁਣ ਆਪਾਂ ਰੁਕਾਂਗੇ ਕਲਕੱਤਾ ਪੰਜਾਬ।
ਸ਼ੇਰੇ ਪੰਜਾਬ।
ਕਲਕੱਤਾ ਪੰਜਾਬ ਹੈ ਕਿ ਸ਼ੇਰੇ ਪੰਜਾਬ?
ਸ਼ੇਰੇ ਪੰਜਾਬ।
ਸ਼ੇਰੇ ਪੰਜਾਬ ਹੋਟਲ ਤੇ।
ਰਾਜਸਥਾਨੀ ਵੀ ਹੈ, ਹੁਣ ਦੇਖੋ ਦੋਨਾਂ ਚੋਂ।
ਤੇ ਜਿਹੜੇ ਦੋਨਾਂ ਚੋਂ ਠੀਕ ਹੋਊਗਾ, ਉਹਨਾਂ ਤੇ ਰੋਕ ਲੈਣਾ। ਤੇ ਹੁਣ ਆਪਾਂ ਇਹ ਵਲੌਗ ਦਾ ਕਰਦੇ ਆ ਐਂਡ।
ਹਲੇ ਨੇ ਬਾਰਡਰ ਪਾਰ ਕਰਨਾ, ਬਾਰਡਰ ਆਏਗਾ।
ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।